ਓਵਰਲੋਡ ਟਿੱਪਰ ਲੰਘਦੇ ਆ, ਮਿੱਟੀ ਨਾ ਭਰੇ ਤੇ ਸੜਕ ਤੋੜਦੇ ਆਗੇ ਤੇ ਪਿੰਡ ਵਾਸੀਆਂ ਵੱਲੋਂ ਇਹਨਾਂ ਨੂੰ ਰੋਕਿਆ ਗਿਆ ਵੀ ਜਾਂ ਤਾਂ ਸੜਕ ਬਣਾਓ ਜਾਂ ਓਵਰ ਟਾਈਮ ਲੋਡ ਜਿਹੜਾ ਤੁਸੀਂ ਮਿੱਟੀ ਚੱਕਦੇ ਆ ਵੀ ਅੰਡਰਲੋਡ ਚੱਕੋ। ਤੇ ਸੜਕ ਬਹੁਤ ਟੁੱਟੀ, ਅੱਗੇ ਨਹੀਂ ਬਹੁਤ ਟਾਈਮ ਹੋ ਗਿਆ ਬਣੀ, ਉਹਦੇ ਮਸਲੇ 'ਚ ਚੱਲਦੀ ਆ ਗੱਲਬਾਤ। ਆਓ ਮਿਲਦੇ ਹਾਂ।
ਇੱਥੇ ਤਾਂ ਟੁੱਟੀ ਨਹੀਂ ਨਾ ਯਾਰ, ਉਹ ਤਾਂ ਪਹਿਲਾਂ ਦੇ ਹੀ ਆ, ਪਹਿਲਾਂ ਦੇ ਟੁੱਟੇ, ਗੱਡੀ ਚੱਲਦੀ ਨਹੀਂ ਸੀ ਉਦੋਂ ਇੱਧਰ। ਗੱਡੀ ਵਾਲਾ ਆਇਆ, ਗੱਡੀ ਵਾਲੇ ਨੂੰ ਪਤਾ।
ਤੁਸੀਂ ਜਲਾਲੋਂ ਭਰਦੇ ਆ, ਗੁਰੂ ਸਾਹਿਬ ਭਰਦੇ ਆ, ਕਿਉਂ ਬਈ? ਜਦੋਂ ਉਧਰ ਮੰਨਵੇਂ ਰੂਟ
ਇਹ ਨਹੀਂ ਲੈਣਾ।
ਅੱਛਾ, ਰਾਮਪੁਰ ਤੋਂ ਆ ਰਹੇ।
ਫਿਰ ਰਾਮਪੁਰ ਤੈਨੂੰ ਕਿੰਨਾ ਸੌਖਾ ਰਾਹ। ਫਿਰ ਗੱਲ ਤਾਂ ਉਹੀ ਆ।
ਮੈਂ ਤੁਹਾਨੂੰ ਉਹੀ ਤਾਂ ਕਹੀ ਜਾਂਦਾ, ਉਹਦੇ ਪੁਲੀਆਂ ਪੈਂਦੀਆਂ ਲੈ ਬਹਿ ਕੇ ਨਾਲ।
ਸਿੱਧਾ ਸੈਂਗੋ ਦੇ ਲੰਘ ਜਾਈ ਏਡੀ ਚੌੜੀ ਸੜਕ।
ਨਹੀਂ ਮੁੜਦੀਆਂ ਗੱਡੀਆਂ ਵੀਰੇ, ਨਹੀਂ ਮੁੜਦੀਆਂ ਗੱਡੀਆਂ, ਟਰਾਲੀਆਂ
ਫਿਰ ਬਣਾ ਦੇ ਯਾਰ, ਰੋਡ ਬਣਾ ਦੇ, ਰੋਡ ਬਣਾ ਦੇ।
ਰੇਤਾ ਹੀ ਨਾ ਕਹਿੰਦਾ।
ਤੁਹਾਡੇ ਮਗਰ ਸਲਾਪੁਰੇ ਤੋਂ ਲੱਗੇ ਆ।
ਲੈ ਵੀ ਮਸਲਾ ਪੂਰਾ ਭਖਿਆ ਤੇ ਰੋਕੇ ਗਏ ਆ ਟਿੱਪਰਾਂ ਵਾਲੇ। ਪਿੰਡ ਆਕਲੀਆ ਜਲਾਲ ਸਮੂਹ ਨਗਰ ਵੱਲੋਂ ਆ। ਜੋ ਕਿ ਓਵਰਲੋਡ ਟਿੱਪਰ ਲੰਘ ਰਹੇ ਆ। ਪਿੰਡ ਵਾਸੀਆਂ ਵੱਲੋਂ ਮੰਗ ਆ ਵੀ ਇਹਨਾਂ ਨੂੰ ਰੋਕਿਆ ਜਾਵੇ ਜਾਂ ਰੋਡ ਬਣਾਉਣ ਦੀ ਜ਼ਿੰਮੇਵਾਰੀ ਲੈਣ। ਸੋ ਇਹ ਓਵਰਲੋਡ ਟਿੱਪਰ ਲੰਘ ਰਹੇ ਆ, ਸੜਕ ਟੁੱਟੀ ਆ ਤੇ ਹੋਰ ਤੋੜਦੇ ਆ। ਉਹਦੇ ਸੰਬੰਧ 'ਚ ਹੀ ਪਿੰਡ ਵਾਲੇ ਵੀਰ ਇਕੱਠੇ ਹੋ ਕੇ ਇਹਨਾਂ ਨੂੰ ਬੇਨਤੀ ਕਰਦੇ ਆ। ਛੋਟੇ ਬੱਚੇ ਸਕੂਲਾਂ ਵਾਲਿਆਂ ਨੂੰ ਵੀ ਬੜਾ ਲੰਘਣ ਦੀ ਮੁਸ਼ਕਲ ਆ।
ਮੈਂ ਕਿਹਾ ਸ਼ੀਸ਼ੇ ਲਾ ਕੇ ਚਲਾਓ, ਤੁਹਾਨੂੰ ਵੀ ਪਤਾ ਲੱਗੇ ਕਿੰਨਾ ਕੁ ਮਿੱਟ ਅੰਦਰ ਜਾਂਦਾ, ਕਿੰਨਾ ਕੁ ਲੋਕ ਰਾਹ ਵਾਲੇ ਹੁੰਦੇ ਆ।
ਉਹੀ ਤਾਂ ਗੱਲ, ਆਪਣੇ ਰਾਹ ਲੱਭਣਗੇ ਜਦੋਂ ਜਾਣਗੇ ਉਧਰ ਤਾਂ ਹੀ ਲੱਭਣਗੇ। ਅਗਲੇ ਨੂੰ ਇਹ ਹੁੰਦਾ ਇੱਕ ਚੱਕਰ ਹੋਰ ਮਾਰ ਲਾਂਗੇ।
ਭਾਜੀ, ਕਿੱਥੇ ਆ ਤੇਰਾ ਮੋਟਰਸਾਈਕਲ ਆ ਤੇਰਾ? ਕਿੱਥੇ ਆ? ਆਇਆ ਮਾੜਾ ਜਿਹਾ ਉਹ ਤਾਂ ਕਿੱਥੇ ਕਿੱਥੇ ਖੜਾ?
ਉਹ ਡੇਅਰੀ ਕੋਲੇ ਖੜਾ ਹੁੰਦਾ।
ਲਾ ਕੇ ਕਿਹਾ ਸੀ, ਕਹਿੰਦਾ ਸ਼ਾਮ ਨੂੰ ਵੇਖਦੇ ਆ, ਵੇਖਦੇ ਹੀ ਆ। ਇੱਧਰੋਂ ਆ ਕੋਈ ਕਿਤੇ ਉੱਧਰ ਪਿੰਡ ਤੇ ਰੋਕ ਲੈਂਦਾ, ਕੋਈ ਇੱਧਰ ਆਹ ਦੂਜੇ ਪੱਟੀ ਵਾਲੇ ਰੋਡ ਤੇ ਵੀ ਰੋਕ ਲੈਂਦਾ।
ਲੈ ਬਾਈ। ਹਾਂ ਬਾਈ, ਕੀ ਮਸਲਾ ਹੋ ਗਿਆ?
ਬਾਈ ਜੀ, ਟਿੱਪਰਾਂ ਦਾ ਮਸਲਾ ਜੀ, ਸੜਕ ਸਾਰੀ ਤੋੜਤੀ। ਪਹਿਲਾਂ ਪਿੰਡ ਨੇ ਬਣਾਈ ਸੀ 2 ਲੱਖ ਰੁਪਈਆ ਲਾ ਕੇ।
ਅੱਛਾ, ਤੁਸੀਂ ਆਪਦੇ ਕੋਲੋਂ ਲਾ ਕੇ
ਹਾਂਜੀ, ਆਪਦੇ ਕੋਲ ਲਾਇਆ ਸੀ ਜੀ।
ਅੱਛਾ।
ਤੇ ਮੰਤਰੀ ਸਾਹਿਬ ਨੇ ਕੋਇਨ ਕਰਿਆ, ਸਾਰੇ ਪਿੰਡ ਦੇ ਪੈਸੇ ਇਕੱਠੇ ਕਰਕੇ ਜਾਣੀ ਕਿ ਜਲਾਲ ਤੋਂ ਲੈ ਕੇ ਭੋਡੀ ਤੱਕ ਸੜਕ ਆਪ ਬਣਾਈ ਸੀ ਬਜਰੀ ਪਾ ਕੇ। ਉਹ ਵੀਡੀਓ ਪਈਆਂ ਇਸ ਟਾਈਮ ਸਾਡੇ ਕੋਲੇ। ਹੁਣ ਇੱਥੇ ਮਾਲਕ ਨੂੰ ਸੱਦਿਆ, ਜਿਹੜੇ ਵੱਡੇ ਰੋਡ ਬਣਾਉਂਦੇ ਆ ਉਹਨਾਂ ਨੂੰ, ਤੇ ਇੱਥੇ ਟਿੱਪਰ ਰੋਕ ਲਏ ਆ। ਟਿੱਪਰਾਂ ਵਾਲੇ ਕੋਈ ਰਾਹ ਨਹੀਂ ਦਿੰਦੇ ਕਿਸੇ ਨੂੰ।
ਠੀਕ ਹੈ।
ਕੋਈ ਓਵਰਲੋਡ ਚੱਲਦੇ ਆ ਇਹ।
ਹਾਂਜੀ।
ਹਾਂ, ਤੇ ਇਹਨਾਂ ਦਾ ਨਾ ਤਾਂ ਲੋਡ ਚੈੱਕ ਕਰਾਵਾਂਗੇ, ਨਾ ਇਹਨਾਂ ਨੂੰ ਸਾਈਡ ਤੇ ਵੀ ਜਾਂ ਉਧਰ ਜਿਹੜੇ ਮਲੂਕੇ ਤੋਂ ਆਉਂਦੇ ਆ ਉਹ ਭਗਤੇ ਵੇਦੀ ਜਾਣ, ਜਿਹੜੇ ਦੁੱਲੇ ਵਾਲੇ ਤੋਂ ਆਉਂਦੇ ਆ ਉਹ ਦੀਨਾ ਸਾਹਿਬ ਜਾਂ ਹੋਰ ਰੋਡ ਆਉਣ। ਜਾਂ ਤਾਂ ਪਹਿਲਾਂ ਇਹ ਮਾਲਕ ਗੱਲ ਕਰੇ ਆ ਕੇ ਵੀ ਰੋਡ ਬਣਾ ਕੇ ਦੇਵਾਂਗੇ, ਪਹਿਲਾਂ ਰੋਡ ਬਣਾਵੇ, ਫਿਰ ਇੱਥੇ ਲੰਘਾ ਸਕਦੇ ਆ।
ਠੀਕ ਹੈ, ਠੀਕ।
ਠੀਕ ਹੈ ਜੀ।
ਹਾਂਜੀ, ਸੋ ਤੁਸੀਂ ਦੇਖ ਸਕਦੇ ਹੋ ਵੀ ਪਿੰਡ ਵਾਲਿਆਂ ਦੀ ਮੰਗ ਆ ਵੀ ਜ਼ਿਆਦਾ ਸੜਕ ਬਣਾਉਣ ਦੀ ਜ਼ਿੰਮੇਵਾਰੀ ਲੈਣ, ਜਾਂ ਜਿਵੇਂ ਮੰਨ ਲਓ ਵੀ ਦੁੱਲੇ ਵਾਲੋਂ ਚੱਕਦੇ ਆ ਮਿੱਟੀ ਤੇ ਇੱਧਰ ਕੀ ਲੈਣ ਆਉਂਦੇ ਆ 10 ਕਿਲੋਮੀਟਰ ਵਲ ਕੇ, ਉਧਰੋਂ ਭਗਤ ਵਾਲੀ ਸਾਈਡ ਸਿੱਧੀ ਫਿਰ, ਹਾਂ, ਮਲੂਕੇ ਵੱਲੋਂ ਆਉਂਦੇ ਆ, ਉਹ ਸਿੱਧਾ ਥਰਾਜ ਨਹੀਂ ਲੰਘ ਸਕਦੇ ਆ। ਸੋ ਇੱਥੇ ਸਕੂਲ ਵਾਲੇ ਬੱਚਿਆਂ ਨੂੰ ਬਹੁਤ ਦਿੱਕਤ ਆਉਂਦੀ ਆ, ਓਵਰਲੋਡ ਇਹ ਵਜਨ ਚੱਲਦਾ ਤੇ ਸੜਕ ਸਾਰੀ ਟੁੱਟ ਗਈ।
ਗੱਡੀਆਂ ਚੱਲਦੀਆਂ, ਗੱਡੀਆਂ ਨੂੰ ਬਹੁਤ ਮੁਸ਼ਕਲ ਹੁੰਦੀ ਆ ਬੱਚਿਆਂ ਨੂੰ। ਸਕੂਲਾਂ ਵਾਲਿਆਂ ਨੂੰ ਤਾੜਨਾ ਦਿੱਤੀ ਆ ਪਿੰਡ ਵਾਲਿਆਂ ਨੂੰ ਵੀ ਤੁਸੀਂ
ਠੀਕ ਹੈ, ਹੂੰ।
ਅੱਜ ਤਾਂ ਖੜੇ ਆ, ਹੋ ਸਕਦਾ ਤੁਹਾਨੂੰ ਗਾਲਾਂ ਕੱਢਦੇ ਹੁਣ ਉੱਥੇ ਵੀ ਮੁੜ ਕੇ ਆਏ ਨਹੀਂ ਹਜੇ ਵੀ ਸਾਡੀ ਮਿੱਟੀ ਚੱਕੀ ਦੀ ਆ।
ਹਾਂ, ਉਹਨਾਂ ਨੂੰ ਤਾਂ ਹੁੰਦਾ ਹੀ ਆ।
ਮਿੱਟੀ ਮਿਲਦੀ ਨਹੀਂ ਰੋਡ ਪਰ।
ਆ ਜਾ ਯਾਰ, ਇੱਥੇ ਅੱਗੇ ਵੀ ਸਾਰਾ ਪਿੰਡ ਇਕੱਠਾ, ਕਿਤੇ ਸਰਪੰਚ ਨਹੀਂ ਆਉਂਦਾ। ਟਿੱਪਰ ਜੇ ਰੋਕੇ ਵੇ ਆ, ਆ ਜਾ ਛੇਤੀ।
ਹਾਂਜੀ ਬਿਆਨ ਸਿੰਘ, ਕੀ ਹੋ ਗਿਆ ਜੀ ਮਸਲਾ?
ਕਿੰਨਾ ਟਾਈਮ ਲੱਗ ਜੂ?
ਫੋਨ ਆ ਗਿਆ ਬਾਈ ਨੂੰ।
ਕਿੰਨਾ ਲੱਗ ਜੂ ਟਾਈਮ?
ਹੈਲੋ,
ਚੱਲ ਆ ਜਾ ਫਿਰ।
ਹਾਂਜੀ।
ਸਾਨੂੰ ਤੂੜੀ ਵਾਲੇ ਦਾ ਨਜ਼ਾਰਾ ਕੋਈ, ਸਾਨੂੰ ਬੈਰੀਕੇਡ ਲਵਾਉਣ ਦੀ ਲੋੜ ਨਹੀਂ।
ਹਾਂ, ਉਹਦੀ ਬਣਾ ਓਏ, ਅਗਲਾ ਕਹਿੰਦਾ ਐਡੇ ਐਡੇ ਬੰਦੇ ਖੜੇ ਆ ਹੈਂ।
ਹੂੰ
ਨੇੜੇ ਜਾ ਕੇ।
ਕੋਈ ਨੀ। ਹਾਂ ਬਾਈ, ਕੀ ਮਸਲਾ ਹੋ ਗਿਆ ਭੋਲਾ ਸਿੰਘ?
ਮਸਲਾ ਤਾਂ ਤੁਹਾਨੂੰ ਦੀਂਦਾ ਹੀ ਹੈ ਜੀ ਨਿੱਤ ਦਾ।
ਹਾਂ,
ਓਵਰਲੋਡ ਗੱਡੀਆਂ ਮਿੱਟੀ ਦੀਆਂ ਭਰ ਕੇ ਜਾਂਦੀਆਂ, ਇੱਥੇ ਕੋਈ ਜਵਾਕ ਆ ਜੇ ਥੱਲੇ, ਚਾਹੇ ਬੰਦਾ ਆ ਜੇ, ਚਾਹੇ ਕਿਸੇ ਦਾ ਟੱਬਰ ਆ ਜੇ ਥੱਲੇ,
ਕੋਈ ਪਰਵਾਹ ਨਹੀਂ ਕਿਸੇ ਦੀ।
ਕੋਈ ਪਰਵਾਹ ਨਹੀਂ ਜੀ, ਕੋਈ ਪਰਵਾਹ ਨਹੀਂ। ਪੈਸੇ ਦਿਓ, ਅੰਨੇ ਹੋ ਜਾਂਦੇ ਆ।
ਆਹੋ ਬਿੱਟੂ
ਕੋਈ
ਹਾਂ
ਓਏ, ਹੁਣ ਤਾਂ ਕਹਿੰਦੇ ਮੈਨੂੰ ਭੁੱਖ ਬਾਈ ਲੱਗੀ ਆ।
ਅਫਸਰ ਨਹੀਂ ਰੋਕਦਾ ਇਹਨਾਂ ਨੂੰ, ਕੋਈ
ਆਹ ਅੰਮ੍ਰਿਤਸਰ ਗਾ
ਹਾਂ
ਪ੍ਰਸ਼ਾਸਨ ਨਹੀਂ ਰੋਕਦਾ।
ਖਵਾ ਇਹਨੂੰ ਪਰੌਂਠੇ।
ਹਾਂ
ਆ ਪਿੰਡ ਵਾਲਿਆਂ ਨੇ ਆਪਣੇ ਤੁਹਾਡੇ ਸਾਹਮਣੇ 10-10 ਰੁਪਏ ਘਰੋਂ ਇਕੱਠੇ ਕਰਕੇ ਬੱਜਰੀ ਪਵਾਈ ਸੀ।
ਹੁਣ ਤਾਂ ਕਹਿੰਦਾ ਮੈਨੂੰ ਬਾਹਲੀ ਭੁੱਖ ਲੱਗੀ ਐ ਕਰਦਾ ਸੀ।
ਉਦੋਂ ਵੀ ਤਾਂ ਉਹ ਅਫਸਰਾਂ ਨੂੰ ਦੀਂਦਾ ਹੀ ਹੋਣਾ ਵੀ ਯਾਰ ਸੜਕ ਬਣਵਾਈ ਜਾਂਦੇ ਹੈ।
ਹਾਂ।
ਇਹ ਤਾਂ ਬਾਈ ਇਹਨਾਂ ਨੂੰ, ਪ੍ਰਸ਼ਾਸਨ ਨੂੰ ਤੇ ਅਫਸਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਵੀ ਬਾਈ ਇਹਨਾਂ ਦਾ ਕੋਈ ਮਸਲਾ ਹੱਲ ਕਰੋ।
ਅੱਛਾ,
ਬਾਹਲਾ ਜਾਂਦੇ ਆ ਤਾਂ ਭਾਈ ਤੁਹਾਨੂੰ ਅਸੀਂ ਠੇਕੇਦਾਰ ਨਾਲ ਜਾ ਕੇ ਤੇ ਗੱਡੀ ਨਾਲ ਜਾ ਕੇ ਕੰਡਾ ਕਰਾ ਕੇ ਤੁਹਾਡੇ ਕੋਲ ਵੀਡੀਓ ਪੇਸ਼ ਕਰ ਦਿੰਦੇ ਹਾਂ।
ਠੀਕ ਹੈ, ਠੀਕ ਹੈ, ਧੰਨਵਾਦ ਬਾਈ। ਉਹ ਆ ਗਏ ਟਿੱਪਰ, ਰੇਲ ਗੱਡੀ ਵਾਂਗੂ ਲਾਈਨ ਬਣਾਈ ਆਉਂਦੇ ਆ।
ਮੁੰਡੇ ਜਵਾਕਾਂ ਨੂੰ ਜਾਂਦੇ ਆ ਮਗਰ ਮੂਹਰੇ ਵੇਖਿਆ। ਤੂੰ ਵੀ ਬਾਹਲੇ ਆ ਯਾਰ। ਹੋਰ ਤਾਂ ਜੋ ਇਹਦੇ ਵੀ ਪਹਿਲਾਂ ਟੀਨ ਲਵਾਈ ਦੀ ਆ, ਪਿੱਛੇ ਕੋਈ ਹੈ।
ਉਹ ਲਿਆ ਮੋਟਰਸਾਈਕਲ ਲਿਆਏਗਾ ਆਪਣਾ, ਬਣਾਈਏ ਤੋਂ ਦਿਖਾ ਤੋਂ ਧੁਰ ਤਾਈਂ, ਬਹੁਤ ਦੂਰ ਤਾਈਂ ਖੜੇ ਆ।
ਲੱਗਿਆ ਯਾਰ, ਮੈਂ ਤਾਂ ਆਖਿਆ ਊਂ ਆ ਇਹ ਘਾਹ ਖੜਾ ਇੱਕ ਟਰਾਲੀ। ਜਦੋਂ ਉਹ ਦੇਖਿਆ, ਉਹਦੇ ਪਤਾ ਲੱਗਿਆ 3 ਫੁੱਟ ਟੀਨ ਲਵਾਈ ਵੀ ਆ।
ਦੇਖ ਸਕਦੇ ਆ, ਸਾਰਾ ਪਿੰਡ ਹੀ ਪਹੁੰਚਿਆ। ਲਓ ਜੀ, ਪਿੰਡ ਵਾਸੀਆਂ ਦੀ ਮੰਗ ਆ ਵੀ ਜਾਂ ਤਾਂ ਇਹ ਆਪਦਾ ਅੰਡਰਲੋਡ ਚੱਲਣ ਤੇ ਜਾਂ ਸੜਕ ਬਣਾਉਣ ਦੀ ਲੈਣ ਇਹ ਜ਼ਿੰਮੇਵਾਰੀ। ਸੋ ਤੁਹਾਨੂੰ ਦਿਖਾ ਰਹੇ ਆ, ਦੂਰ ਤਾਈਂ ਇਹ ਰੋਕੇ ਆ। ਚਲੋ ਜੀ, ਹੌਲੀ ਹੌਲੀ ਚੱਲਣ ਜੀ ਹੁਣ।
ਹਾਂ, ਡਰਾਈਵਰ ਵੀਰਾਂ ਦੇ ਤਾਂ ਵੀ ਅਸੀਂ ਤੁਹਾਡੇ ਨਾਲ ਦੇ ਹੀ ਆ। ਸੋ ਦੇਖੋ ਜੀ, ਦੋਨੇ ਤਰਫ ਸਿਰਫ 10-15 ਮਿੰਟਾਂ 'ਚ ਹੀ ਕਿੱਡਾ ਜਾਮ ਲੱਗ ਗਿਆ। ਕਿੰਨੀ ਵੱਡੀ ਗਿਣਤੀ 'ਚ ਚੱਲ ਰਹੇ ਹੈਗੇ, ਦਿਨ ਰਾਤ ਹੀ ਚੱਲਦੇ ਆ, ਕੋਈ ਐ ਨਹੀਂ ਵੀ ਹੁਣ ਹੀ ਚੱਲਦੇ ਆ। ਸੋ ਤੁਸੀਂ ਵੇਖ ਸਕਦੇ ਹੋ, ਸਾਰੇ ਨਗਰ ਨਿਵਾਸੀ ਤੇ ਆਸੇ-ਪਾਸੇ ਦੇ ਪਿੰਡਾਂ ਵੱਲੋਂ ਬੇਨਤੀ ਆ ਵੀ ਜਾਂ ਤਾਂ ਇਹਦਾ ਕੋਈ ਮਸਲਾ ਹੱਲ ਕੀਤਾ ਜਾਵੇ। ਸੜਕ ਕਿਉਂਕਿ ਪਹਿਲਾਂ ਹੀ ਬਹੁਤ ਟੁੱਟੀ ਆ।
ਆਹ ਦੇਖ ਲਓ ਜੀ ਓਵਰਲੋਡ।
ਹਾਂ, ਓਵਰਲੋਡ ਚੱਲਦਾ ਜੀ, ਦੇਖੋ।
ਆਹ ਦੇਖ ਲਓ ਜੀ, ਇਹ ਰਾਮਪੁਰੇ ਤੋਂ ਰਾਖੀ ਹੈ ਜੀ।
ਹਾਂ,
ਆਈ ਵੀ ਇਹ ਰਣੀਏ ਪੁਲ ਤੇ ਜਾਣੀ ਹੈ ਜੀ।
ਇਹ ਹਾਂ, ਰਣੀਏ ਪੁਲ ਤੇ ਜਾਣੀ ਆ ਉਧਰੋਂ ਤਾਂ ਇਹ ਮਿੱਟੀ ਵਾਲੇ ਵੀ ਵੇਖ ਲਓ।
ਆਹ ਦਿਖਾ ਦਿਓ ਜੀ ਉੱਪਰ, ਕਰ ਲਓ ਚੈੱਕ।
ਹਾਂ, ਓਵਰਲੋਡ ਆ, ਫੱਟੇ ਲਾ ਕੇ ਦੇਖ ਸਕਦੇ ਹੋ ਤੁਸੀਂ। ਇਹ ਪਿੰਡ ਨੂੰ ਮੰਗ ਆ, ਨਾਲ ਪ੍ਰਸ਼ਾਸਨ ਨੂੰ ਵੀ ਬੇਨਤੀ ਆ ਵੀ
ਆਹ ਦੇਖ ਲਓ ਜੀ, ਬਾਡੀ ਤੋਂ ਓਵਰ ਬਾਡੀ ਉਨੀ ਉੱਚੀ ਉੱਤੇ। ਆਹ ਦੇਖਿਓ ਜੀ ਮਾੜਾ ਜਿਹਾ, ਬਾਡੀ ਤੋਂ ਉੱਪਰ ਡਬਲ ਬਾਡੀ।
ਹਾਂ ਹਾਂ ਹਾਂ, ਫੱਟੇ ਲਵਾਏ ਆ ਉੱਪਰ ਓਵਰਲੋਡ ਦੇ, ਦੇਖ ਸਕਦੇ ਹੋ।
ਆਹ ਨਾਂਗਾ ਦੇਖ ਲਓ ਜੀ ਬੱਸ ਗੱਡੀਆਂ ਨੂੰ,
ਹਾਂ, ਬੱਸਾਂ ਵਾਲਿਆਂ ਨੂੰ ਵੀ ਵਿਚਾਰਿਆਂ ਨੂੰ ਮੁਸ਼ਕਲ ਆ।
ਜਵਾਕਾਂ ਨੂੰ, ਸਕੂਲ ਬੱਸਾਂ ਨੂੰ।
ਜੇ ਆਕੜੀਏ ਤੋਂ ਇਹਨਾਂ ਨੇ ਜਲਾਲ ਜਾਣ 'ਚ ਅੱਗੇ 7 ਮਿੰਟ ਲੱਗਦੇ ਸੀ ਤਾਂ ਹੁਣ 15 ਮਿੰਟ ਲੱਗਣ ਲੱਗ ਗਏ, ਡਬਲ ਟਾਈਮ ਲੱਗਣ ਲੱਗ ਗਿਆ। ਸੜਕ ਟੁੱਟ ਗਈ ਲੰਘਾ ਦੀਆਂ। ਪਿੱਛੇ ਗੱਡੀ ਆ ਗਈ, ਉਧਰ ਮੋੜ ਲਿਆਵਾਂਗੇ। ਆਹ ਦੇਖ ਲਓ ਜੀ, 10-15 ਮਿੰਟਾਂ 'ਚ ਹੀ ਕਿੱਡਾ ਜਾਮ ਲੱਗ ਗਿਆ ਜੀ, ਤੁਸੀਂ ਵੇਖ ਸਕਦੇ ਹੋ।
ਆਹ ਮੈਂਬਰ ਆ ਗਏ ਜੀ।
ਹਾਂ, ਆਹ ਸਾਡੇ ਮੈਂਬਰ ਸਾਹਿਬ ਆ ਗਏ ਪਾਲਾ ਜੀ, ਕਰਦੇ ਮਸਲਾ ਹੱਲ ਕੋਈ। ਆਹ ਦੇਖੋ ਜੀ, ਉਹ ਦੂਰ ਤਾਂ ਹੀ ਖੜੇ ਆ, ਜਾਮ ਲੱਗਿਆ ਪਿਆ। ਇੱਥੋਂ ਹੀ ਮੋੜ ਲਗੇ, ਉੱਥੋਂ ਦਿਖਾ ਦਿਆਂਗੇ।
ਆਹ ਉੱਧਰਲੇ ਵੀ ਦਿਖਾ ਦਿਓ, ਆਹ ਸੜਕ ਟੁੱਟੀ ਵੀ ਦਿਖਾ ਦਿਓ।
ਹਾਂ, ਆਹ ਸੜਕ ਦਾ ਹਾਲ ਦੇਖੋ ਜੀ।
ਆਹ ਥੱਲੇ ਜੀ ਪਹਿਲਾਂ ਤਾਂ ਆਹੀ ਦੇਖੋ, ਬੱਟਾ ਹੀ ਕਿਸੇ ਦਾ ਟਾਇਰ ਦੇ ਥੱਲੇ ਨਿਕਲ ਕੇ ਕਿਸੇ ਦੇ ਮੱਥੇ 'ਚ ਵੱਜਿਆ।
ਹਾਂ, ਸਕੂਲ ਵਾਲੀਆਂ ਬੱਸਾਂ ਲੰਘਦੀਆਂ, ਕੋਈ ਮੋਟਰਸਾਈਕਲ ਵਾਲੇ ਦੇ ਬੱਸਾਂ।
ਆਹ ਜੀ ਬੱਟਾ ਜਿਹੜਾ ਥੱਲੇ, ਇਹ ਜਦੋਂ ਟਾਇਰ ਦੇ ਥੱਲੇ ਆ ਜਾਂਦਾ, ਇਹ ਬਹੁਤ ਭੈੜਾ ਚੱਲਦਾ।
ਹਾਂ,
ਇਹ ਕਿਸੇ ਦੇ ਮੱਥੇ 'ਚ ਇਹੀ ਵੱਜਿਆ।
ਹਾਂਜੀ, ਹਾਂ ਹਾਂ, ਇਹਦਾ ਜ਼ਿੰਮੇਵਾਰ ਕੌਣ ਆ ਜੀ?
ਹਾਂਜੀ, ਵਜਨ ਨਾਲ ਬੱਟੇ ਨੇ ਥੱਲੇ ਨਿਕਲਣਾ ਹੀ ਹੈ ਜੀ ਟਾਇਰ ਦੇ।
ਹਾਂ, ਰਫਲ ਦੀ ਗੋਲੀ ਵਾਂਗੂ ਚੱਲਦਾ ਜੀ, ਦੇਖੋ ਫਲੀਆਂ ਕੀ ਹਾਲ ਆ।
ਆਹ ਦੇਖ ਲਓ ਜੀ,
ਸੋ ਬੇਨਤੀ ਆ ਜਾਂ ਤਾਂ ਪ੍ਰਸ਼ਾਸਨ ਨੇ ਵੀ ਇੱਥੋਂ ਗੱਡੀਆਂ ਲੰਘਾਉਣੀਆਂ ਤਾਂ ਇਹਨੂੰ ਸੜਕ ਦਾ ਕੋਈ ਮਸਲਾ ਹੱਲ ਕੀਤਾ ਜਾਵੇ, ਸੜਕ ਬਣਾਈ ਜਾਵੇ। ਵੇਖ ਸਕਦੇ ਹੋ ਤੁਸੀਂ ਸੜਕ ਦਾ ਹਾਲ ਕੀ ਹੋਇਆ।
ਆਹ ਦੇਖ ਲਓ, ਥੱਲੇ ਟੁੱਟ ਭੱਜ ਤੇ ਉਧਰੋਂ ਵਜਨ ਵਿੱਚ।
ਆਹ ਕਿੱਡਾ ਦੇਖੋ ਜੀ, ਓਵਰਲੋਡ ਗੱਡੀਆਂ ਦੇਖੋ।
ਆਹ ਵੇ ਜੀ, ਆਹ ਬੱਜਰੀ ਪਾਈ ਸੀ, ਦਿਖਾ ਦਿਓ ਜੀ ਪਹਿਲਾਂ ਵੀ ਵੀਡੀਓ ਬਣਾਈ ਸੀ ਇਹਨਾਂ ਨੇ।
ਹਾਂ, ਆਹ ਪਿੰਡ ਵੱਲੋਂ ਪੈਸੇ ਇਕੱਠੇ ਕਰਕੇ ਤੇ ਹਾਂ ਬਜਰੀ ਪਾਈ ਗਈ ਸੀ, ਸੀਮੈਂਟ, ਤੇ ਉਹ ਵੇਖ ਲਓ ਉਹ ਵੀ ਗਈ, ਟੁੱਟ ਗਈ।
ਆਹ ਉਹਦੇ ਅਸੀਂ ਟੋਏ ਭਰੇ।
ਪਹਿਲਾਂ ਹੀ ਪ੍ਰਸ਼ਾਸਨ ਵੱਲੋਂ ਕੋਈ ਵੀ ਇਸ ਸੜਕ ਦੀ ਸਾਰ ਨਹੀਂ ਲਈ ਸੀ, ਤੋਂ ਪਿੰਡ ਵਾਸੀ ਤੇ ਇਲਾਕਾ ਨਿਵਾਸੀ ਅੱਗੇ ਹੀ ਬਹੁਤ ਔਖੇ ਸੀ, ਤੇ ਹੁਣ ਇਹ ਟਿੱਪਰ ਦਿਨ ਰਾਤ ਚੱਲ ਰਹੇ ਆ ਓਵਰਲੋਡ।
ਸੋ ਇਸ ਮਸਲੇ ਤੇ ਇਕੱਠ ਹੋਇਆ ਦੇਖੋ।
ਕੀ ਨਿਬੜਦਾ
ਹਾਂ, ਬੁਲਾਇਆ ਗਿਆ ਮਾਲਕਾਂ ਨੂੰ ਵੀ ਤੇ ਠੇਕੇਦਾਰਾਂ ਨੂੰ ਵੀ ਇੱਥੇ ਹੀ।
ਥੋੜਾ ਨਹੀਂ ਖੜ ਜਾ, ਮੈਂ ਸੜਕ ਚਲਾਉਣਾ।
ਹਾਂ, ਆਹ ਦੇਖ ਸਕਦੇ ਹੋ ਸੜਕ ਦਾ ਹਾਲ।
ਆਹ ਦੇਖ ਲਓ ਬੋਰਡ ਪੜਾ ਦੇ।
ਆਹ ਦੇਖ ਲਓ ਜੀ। ਹਾਂ, ਆ ਗਿਆ ਜੀ ਆਕਲੀਆ ਪੱਥਰ ਵੱਢ ਤੇ ਗੁਰੂ ਸਾਰਾ ਹਾਂ, ਇਹ ਤਿੰਨਾਂ ਪਿੰਡਾਂ 'ਚ ਵੇਖੋ ਜੀ, ਇੱਕ ਟਿੱਪਰ ਹੋਰ ਆ ਗਿਆ ਭਰਿਆ ਵਾ।
ਆਹ ਅਗਲੀ ਗੁਰੂ ਪੱਥਰ ਆਕਲੀਆ ਰੋਡ ਹੈ। ਆਹ ਦੇਖੋ ਤੇਜ਼ ਕਿੰਨਾ ਆਉਂਦਾ ਜੀ।
ਹਾਂ, ਤੇਜ਼ੀ ਨਾਲ ਵੇਖੋ ਕਿੰਨੀ ਤੇਜ਼ੀ ਨਾਲ ਆਉਂਦਾ ਉਖਲੀ 'ਚ ਦੇਖ ਲਓ।
ਆਹ ਦੇਖੋ, ਦੇਖੋ ਜੀ,
ਆਹ ਗਰਦ ਤੁਸੀਂ ਵੇਖ ਸਕਦੇ ਹੋ ਕਿਵੇਂ ਉੱਡਦੀ ਆ।
ਤੇਜ਼ੀ ਵੇਖੋ ਇਹਦੀ ਸਪੀਡ,
ਹਾਂ, ਤੇ ਆਹ ਉਖਲੀਆਂ ਦੇਖੋ ਜੀ ਤੁਸੀਂ, ਜਿੱਥੋਂ ਦੀ ਹੁਣੇ ਤੁਹਾਡੇ ਟਿੱਪਰ ਲੰਘ ਗਿਆ ਗਾ, ਦੇਖੋ ਕੀ ਹਾਲ ਆ। ਸੋ ਤੁਸੀਂ ਹਾਂ
ਇੰਨੇ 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 ਤੇਜ਼ ਆ ਰਹੇ ਸਪੀਡ, ਲੋਡ ਉਹ ਵੀ।
ਵੇਖ ਸਕਦੇ ਹੋ ਤੁਸੀਂ।
ਇੱਕ ਉੱਪਰ ਗਾ ਸੀਗਾ ਜੀ।
ਹਾਂ,
ਆਹ ਦਿਖਾ ਦਿਓ,
ਆਹ ਭਰੀਆਂ ਸੀ ਪਿੰਡ ਵਾਲਿਆਂ ਵੱਲੋਂ ਪੈਸੇ ਇਕੱਠੇ ਕਰਕੇ, ਸੀਮੈਂਟ, ਰੇਤਾ, ਬਜਰੀ। ਸੋ ਇਹ ਵੀ ਹੁਣ ਉਖੜਨ ਲੱਗ ਗਈ ਸੜਕ।
ਆਹ ਦੇਖ ਲਓ, ਕਰ ਲਓ ਚੈੱਕ।
ਹਾਂ, ਚੈੱਕ ਕਰ ਲਓ ਜੀ।
ਇੱਥੋਂ ਭਰੀ ਸੀਗਾ ਪਿੰਡ ਵੱਲੋਂ।
ਆਪਣੇ ਪੈਸੇ ਇਕੱਠੇ ਕਰਕੇ ਭਰੀ ਸੀ ਸੜਕ ਪਿੰਡ ਵਾਸੀਆਂ ਵੱਲੋਂ। ਸੋ ਇਹੀ ਬੇਨਤੀ ਆ ਹੁਣ ਪਿੰਡ ਵੱਲੋਂ ਇਹਨਾਂ ਠੇਕੇਦਾਰਾਂ ਨੂੰ ਤੇ ਪ੍ਰਸ਼ਾਸਨ ਵਾਲਿਆਂ ਨੂੰ ਵੀ ਜਾਂ ਤਾਂ ਇਹ ਸਾਡੀ ਸੜਕ, ਹਾਂ, ਸਾਰੇ ਪ੍ਰਸ਼ਾਸਨ 'ਚ ਆ ਗਏ ਜੀ ਜ਼ਿੰਮੇਵਾਰ ਆ।
ਤੇ ਆਰਟੀਓ ਸਾਹਿਬ ਨੂੰ ਵੀ ਹੈ,
ਆਹ ਦੇਖੋ ਕਿੱਡੀਆਂ ਕਿੱਡੀਆਂ ਉਖਲੀਆਂ, ਆਹ ਤੁਸੀਂ ਵੇਖ ਸਕਦੇ ਹੋ।
ਅਫਸਰ ਅਧਿਕਾਰੀ ਹੈ।
ਵੇਖੋ ਕਿੱਡੇ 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 ਪੈ ਗਏ।
ਲੰਘਦਾ ਤਾਂ ਮੋਟਰਸਾਈਕਲ ਨੇ।
ਹਾਂ, ਲੋਕਾਂ ਨੂੰ ਬੜੀ ਔਖ ਆਉਂਦੀ ਹੈਗੀ।
ਤੁਹਾਨੂੰ ਗੱਡੀ ਦੀ ਸਪੀਡ ਵੀ ਚੈੱਕ ਕਰਾਤੀ।
ਹਾਂ, ਸਾਰਾ ਕੁਝ ਤੁਸੀਂ ਵੇਖ ਸਕਦੇ ਹੋ। ਉੱਧਰੋਂ ਓਵਰਲੋਡ ਤੇ ਓਵਰ ਸਪੀਡ ਹੀ ਚੱਲਦੀਆਂ ਗੱਡੀਆਂ, ਸਕੂਲੀ ਬੱਚੇ ਲੰਘਦੇ ਆ, ਗੱਡੀਆਂ ਲੰਘਦੀਆਂ, ਬਹੁਤ ਪਰੇਸ਼ਾਨੀ ਆਉਂਦੀ ਆ।
ਆਹ ਦੇਖੋ ਤੋਂ ਪੁਲੀਆਂ ਭਰ ਗਈਆਂ
ਸੋ ਹਾਂ, ਸੋ ਇਸੇ ਸੰਬੰਧ 'ਚ ਹੀ ਪਿੰਡ ਵਾਲਿਆਂ ਵੱਲੋਂ ਇਕੱਠੇ ਹੋ ਕੇ, ਹਾਂ, ਸਾਰੇ ਆਲੇ ਦੁਆਲੇ ਦੇ
ਤੇ ਇਲਾਕੇ ਵੱਲੋਂ ਓਡੇ ਬੁਰਾ ਹਾਕਮ ਵਾਲਾ ਸਮਾਧ ਭਾਈ
ਪਿੰਡ ਭੋਡੀਪੁਰਾ, ਆਕਲੀਆ, ਹਾਕਮ ਵਾਲਾ, ਕੋਰ ਸਿੰਘ ਵਾਲਾ, ਸਾਰਿਆਂ ਵੱਲੋਂ।
ਜਿਹੜੇ ਵੀ ਰੋਡ ਤੇ ਆ ਇਹ।
ਹਾਂ, ਜਾਂ ਹੋਰ ਵੀ ਜਾਂ ਬੱਸਾਂ ਵਾਲੇ ਭਰਾ ਜਿਹੜੇ ਨਿੱਤ ਲੰਘਦੇ ਆ, ਇੱਥੋਂ ਬਹੁਤ ਮੁਸ਼ਕਲ ਆ, ਕਿਉਂਕਿ ਉਹਨਾਂ ਨੇ ਟਾਈਮ 'ਤੇ ਲਾਉਣੀ ਹੁੰਦੀ ਆ ਗੱਡੀ ਤੇ ਟਾਈਮ 'ਤੇ ਗੱਡੀ ਲੱਗਦੀ ਨਹੀਂ। ਇੱਕ ਤਾਂ ਰਸ਼ ਬਹੁਤ ਹੋ ਜਾਂਦਾ, ਦੂਜਾ ਸੜਕ ਜਮਾਂ ਟੁੱਟ ਗਈ। ਸੋ ਮਸਲਾ ਇਹ ਵਿਗੜਿਆ, ਲੜਾਈ ਨੂੰ ਥਾਂ ਹੋਇਆ ਪਿਆ।
ਉਹ ਗਾਂਹ ਲੱਗਣੀ ਨਹੀਂ, ਇੱਥੇ ਲਾ ਦੇ ਸਾਈਡ ਤੇ ਕਰਕੇ।
ਸੋ ਬੇਨਤੀ ਆ ਸਾਰੇ ਪ੍ਰਸ਼ਾਸਨ ਵਾਲਿਆਂ ਨੂੰ ਵੀ, ਠੇਕੇਦਾਰਾਂ ਨੂੰ ਵੀ, ਇਸ ਮਸਲੇ ਦਾ ਬਾਈ ਜ਼ਰੂਰ ਹੱਲ ਕੱਢਿਆ ਜਾਵੇ। ਆਹ ਦੇਖੋ ਜੀ ਸੜਕ ਦਾ ਹਾਲ, ਮੋਟਰਸਾਈਕਲ ਵੀ ਮਸਾਂ ਹੀ ਲੰਘਦਾ, ਤੁਸੀਂ ਦੇਖ ਸਕਦੇ ਹੋ। ਪਿੰਡ ਵੱਲੋਂ ਵੇਖੋ ਰੋਕਿਆ ਗਏ ਆ, ਵੇਖੋ ਕੀ ਮਸਲਾ। ਹੁਣ ਇਹਨਾਂ ਦੇ ਮਾਲਕ ਬੁਲਾਏ ਗਏ ਆ, ਜੋ ਵੀ ਹੋਇਆ ਸਾਰੀ ਅਪਡੇਟ ਤੁਹਾਨੂੰ ਦੇ ਦਿਆਂਗੇ, ਕੀ ਮਸਲੇ ਦਾ ਹੱਲ ਕਰਦੇ ਆ।
ਦੇਖ ਸਕਦੇ ਆਹ ਬਾਡੀ ਦਿਖਾ ਉੱਪਰ ਲਾਈ,
ਆਹ ਦੇਖ ਸਕਦੇ, ਹਾਂ, ਆਹ ਬਾਡੀਆਂ ਦੇਖ ਲਓ ਜੀ।
ਇੱਕ ਥੱਲੇ ਬਾਡੀ, ਇੱਕ ਉੱਡ ਕੋਈ ਉੱਤੇ ਬਾਡੀ।
ਹਾਂ, ਓਵਰਲੋਡ ਹੀ ਚੱਲਦਾ ਕੰਮ।
ਚੈੱਕ ਕਰੋ।
ਸੋ ਦੇਖ ਸਕਦੇ ਹੋ ਸੜਕ ਤੇ ਰੋਕੇ ਗਏ ਆ ਟਿੱਪਰ ਇੱਕ, ਥੋੜ੍ਹੇ ਚਿਰ 'ਚ ਹੀ ਕਿੰਨੀ ਗਿਣਤੀ ਹੋ ਗਈ।
ਆਹ ਦੇਖੋ ਬਾਡੀ ਨਾਲ ਚੈਨਲ ਲਾ ਕੇ ਕਿਵੇਂ ਬਣਾਈ ਆ ਹੋਰ।
ਹਾਂ ਹਾਂ, ਆਹ ਦੇਖੋ ਰਾਖ ਤੇ ਤਾਂ ਇਹਨਾਂ ਦੀ ਤਰਪਾਲ ਪਾਈ ਆ।
ਆਹ ਵੇਖੋ ਜੀ, ਇੱਧਰ ਆ ਤਾਂ ਕਰੋ ਚੈੱਕ।
ਹਾਂ ਹਾਂ, ਆਹ ਦੇਖ ਲਓ ਜੀ, ਉਹ ਮਸਲਾ ਆ ਜਾ ਭਰਾਵਾ, ਆ ਜਾ, ਲੰਘ ਜਾ।
ਤੁਹਾਡਾ ਹੀ ਕਰਦੇ ਆ ਭਲਾ ਜੇ ਕੋਈ ਹੋ ਜੇ ਤਾਂ।
ਹਾਂ, ਆਹ ਦੇਖ ਸਕਦੇ ਹੋ ਤੁਸੀਂ, ਪਿੰਡ ਵੱਲੋਂ ਇਕੱਠੇ ਹੋ ਕੇ ਕੋਈ ਜੋ ਵੀ ਹੋਇਆ ਅਪਡੇਟ ਤੁਹਾਨੂੰ ਜ਼ਰੂਰ ਦੇਵਾਂਗੇ। ਆਹ ਦੇਖੋ ਜੀ, ਆਹ ਸਾਰੇ ਨਗਰ ਨਿਵਾਸੀ ਇਕੱਠੇ ਹੋਏ ਆ, ਬੇਨਤੀ ਕਰਦੇ ਆ ਪ੍ਰਸ਼ਾਸਨ ਨੂੰ ਤੇ ਇਹਨਾਂ ਦੇ ਠੇਕੇਦਾਰਾਂ ਨੂੰ, ਜੋ ਵੀ ਮਸਲਾ ਹੋਊ ਆਪਾਂ ਜ਼ਰੂਰ ਦੱਸਾਂਗੇ ਅਪਡੇਟ।
ਇਹ ਵੀ ਆ ਗਿਆ। ਆ ਗਿਆ ਯਾਰ ਸਾਰੀ ਆਪਣਾ ਸਾਰਾ ਸਾਰਾ ਯਾਰ।
ਸਾਰੀ ਵੀ ਆ ਗਿਆ ਸਾਡਾ। ਹਾਂ, ਆਹ ਦੇਖ ਸਕਦੇ ਹੋ, ਆਹ ਖੜੇ ਆ ਪਿੰਡ ਵਾਲੇ ਇਕੱਠੇ ਹੋ, ਗਾਂਹ ਮੁੜਿਆ ਚੱਲ ਬਾਹਰ ਰੋਕ।
ਹਾਂ, ਮੁੜਾਂਗੇ ਮੁੜਾਂਗੇ, ਕੋਈ ਨੀ, ਬਾਹਰ ਨੂੰ ਸਾਰੇ ਕਰਦੇ।
ਹਾਂ, ਦੇਖ ਸਕਦੇ ਹੋ ਵੱਡੀ ਗਿਣਤੀ 'ਚ ਪਹੁੰਚੇ ਆ, ਦੇਖ ਸਕਦੇ ਹੋ ਤੁਸੀਂ। ਬਸ ਇੱਥੇ ਹੀ ਰੋਕ ਲੈਂਦੇ ਹਾਂ, ਉਹ ਦੂਰ ਤਾਈਂ ਗੱਡੀਆਂ ਖੜੀਆਂ ਜੀ।
ਕੋਈ ਨਾ, ਉੱਧਰ ਤਾਂ ਜਾ ਆਉਣੇ ਹੁਣ।
ਹਾਂ, ਬਸ ਠੀਕ ਆ, ਉਹੀ ਆ, ਰੋਕ ਲਾ, ਮੋੜ ਲਾ।
ਚੱਲ ਫਿਰ।
ਹਾਂ, ਲੈ ਪਹੁੰਚੇ ਆ ਪਿੰਡ ਵਾਲੇ ਸਾਰੇ, ਸਾਡੇ ਮਲਾਗਰ ਸਿੰਘ ਵਰਗੇ ਪਹੁੰਚੇ ਆ।
ਸੰਤੋਖ ਕਰ।
ਹਾਂ, ਬਾਬੇ ਸੰਤੋਖ। ਹਾਂਜੀ ਮਲਾਗਰ ਸਿੰਘ,
ਹਾਂ,
ਕੀ ਮਸਲਾ ਹੋ ਗਿਆ?
ਮਸਲਾ ਹੋਇਆ ਜੀ, ਇਹਨੂੰ ਬੰਦ ਕਰੋ ਇਹਨਾਂ ਨੂੰ।
ਹੋਰ ਓਵਰਲੋਡ, ਸੜਕ ਟੁੱਟ ਗਈ ਹੈ ਨਾ ਜੀ। ਹਾਂ, ਸੋ
ਇਹ ਸਾਈਡ ਵੀ ਨਾ ਦਿੰਦੇਗੇ, ਲਾ ਲੈਂਦੇ, ਲਾਈਨ ਬਣਾ ਲੈਂਦੇ।
ਹਾਂ, ਗਿਣਤੀ ਬਹੁਤ ਆ ਨਾ, ਦਿਨ ਰਾਤ ਹੀ ਚੱਲਦੇ ਆ ਜੀ।
ਰਾਤ ਹੀ ਚੱਲਦੇ ਬਾਈ ਇਹ।
ਹਾਂ, ਸੋ ਆਪਾਂ ਰੋਕਦੇ ਹਾਂ, ਜੋ ਵੀ ਅਪਡੇਟ ਹੋਈ ਤੁਹਾਨੂੰ ਦੇ ਦਿਆਂਗੇ। ਜਿੰਨੇ ਵੀ ਭਰਾ ਜੁੜੇ, ਬਹੁਤ ਬਹੁਤ ਧੰਨਵਾਦ।